ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਹੈਗੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆ ਸਾਡੇ ਬੰਦੇ ਆ ਚੁੱਕੇ ਨੇ ਸਕੂਲ ਤੋਂ ਤੇ ਆ ਕੇ ਦੁੱਧੂ ਕਾਸੇ ਪੀਣ ਲੱਗੇ ਨੇ।
ਮੈਂ ਛੇਤੀ ਕਰਨਾ ਚਾਹਣਾ।
ਪਰਨੀਤ ਨਹੀਂ ਸਹੀ, ਤੂੰ ਕਾਹਤੇ ਜਾਣਾ?
ਸਕੂਟੀ ਤੇ ਜਾਣਾ।
ਨਹੀਂ, ਫਿਰ ਮੰਮਾ ਹੋਰਾਂ ਨੇ ਜਾਣਾ ਨਾ, ਫਤਿਹ ਨੂੰ ਵੀ ਜਾਣਾ ਸੀ ਟਿਊਸ਼ਨ ਛੱਡਣ ਅੱਜ।
ਲੈ।
ਮੈਮ ਕਹਿੰਦੇ ਮੈਂ ਤਾਂ ਲਾਉਣਾ ਨਹੀਂ।
ਡੋਲੀ ਮੈਮ ਨਹੀਂ ਹੈਗੀ ਬੇਟੇ, ਉਹ ਤਾਂ ਕੋਈ ਹੋਰ ਮੈਮ ਨੇ।
ਅੱਛਾ, ਮੈਨੂੰ ਵੀ ਲੈ ਕੇ ਜਾਣਾ ਹੈ।
ਪਾਪਾ ਨਾਲ ਸੁੱਤੇ ਪਏ ਨੇ।
ਮੈਂ ਵੀ ਜਾਣਾ ਅੱਜ।
ਕੋਈ ਗੱਲ ਨਹੀਂ ਬਣੀ।
ਮੈਂ ਵੀ ਜਾਣਾ ਟਿਊਸ਼ਨ।
ਮੈਨੂੰ ਤਾਂ ਲੱਗ ਨਹੀਂ ਰਿਹਾ ਪੁੱਤ ਤੇਰੇ ਹਾਲਾਤ ਜਾਣ ਵਾਲੇ।
ਹੈ ਹੀ ਨਹੀਂ।
ਅਸੀਂ ਬੱਸ ਤੇ ਚਲੇ ਜਾਇਆ ਕਰਾਂਗੇ।
ਲੈ ਜਾ।
ਚਲੋ ਕੋਈ ਨਹੀਂ, ਬਾਕੀ ਦੇਖਦੇ ਆ, ਕੋਈ ਨਹੀਂ, ਦੱਸਦੇ ਨੇ ਮੰਮਾ ਨਹੀਂ। ਪਹਿਲਾਂ ਤੁਸੀਂ ਚਾਹ ਪੀਓ, ਕੀ ਬਣਦਾ ਏ।
ਮੇਰੀ ਗੱਲਾਂ ਵਧੀਆ।
ਤੇ ਬਾਕੀ ਰਿਹਾ ਜੀ, ਅਸੀਂ ਕੱਲ ਜਿਮ ਦਾ ਪਤਾ ਕਰਕੇ ਆਏ ਸੀਗੇ ਤੇ ਸਾਰਾ ਕੁਝ ਪਤਾ ਤਾਂ ਕਰ ਲਿਆ, ਫਾਈਨਲ ਹੋ ਗਿਆ, ਬਟ ਘਰਦਿਆਂ ਨੂੰ ਅਜੇ ਕੁਝ ਵੀ ਨਹੀਂ ਦੱਸਿਆ ਹੈਗਾ ਮੈਂ ਵੀ ਮਤਲਬ ਵੀ ਮੈਂ ਲੱਗਣਾ ਏ ਜਾਂ ਕਿਵੇਂ ਕਰਨਾ ਹੈ, ਤੇ ਕੁਝ ਵੀ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ। ਲੱਗਣਾ ਤੇ ਮੈਂ ਹੈਗਾ ਹੀ, ਇਹ ਤਾਂ ਮੈਂ ਸੋਚ ਲਿਆ ਏ, ਬਟ ਅਜੇ ਦੱਸਿਆ ਨਹੀਂ ਹੈਗਾ ਕੁਝ ਵੀ। ਤੇ ਕੱਲ ਹੈਗਾ ਟੀਚਰ ਡੇ, ਤੇ ਟੀਚਰਸ ਡੇ ਤੇ ਫਤਿਹ ਨੂੰ ਪੜ੍ਹਨਾ ਹੁੰਦਾ, ਫਤਿਹ ਨੂੰ ਪੜ੍ਹਾ ਲਓ।
ਮੈਨੂੰ ਪਤਾ ਹੈ।
ਫਤਿਹ ਨੂੰ ਪੜ੍ਹਨਾ ਹੁੰਦਾ, ਫਤਿਹ ਨੂੰ ਪੜ੍ਹਾ ਲਓ, ਹਨਾ ਫਤਿਹ? ਮੈਨੂੰ ਲੱਗਦਾ ਪਰਨੀਤ ਨੂੰ ਨਹੀਂ ਪਤਾ ਲੱਗਿਆ। ਮੈਂ ਤੇਰੇ ਨਾਲ ਜਾਵਾਂ? ਹੈਂ? ਫਿਰ ਫਤਿਹ ਨੂੰ ਵੀ ਖੜਨਾ ਪੈਣਾ ਨਾਲ।
ਨਾ।
ਯਾਰ, ਇਹ ਕੀ ਗੱਲ ਬਣੀ?
ਮਾਸੀ, ਤੈਨੂੰ ਕਿਵੇਂ ਖਿੱਚਣਾ ਯਾਰ ਮੈਂ? ਪਰ ਪਤਾ ਇੰਨਾ ਹੋ ਜਾਊਗਾ, ਮੈਂ ਤਾਂ ਤੁਹਾਡਾ ਮਨਾ ਕਰ ਰਿਹਾ ਸੀ, ਮੈਂ ਤਾਂ ਤੁਸੀਂ ਹੁਣ ਨਹੀਂ ਮੰਨ ਰਹੇ।
ਨਾ, ਮੈਂ ਤਾਂ ਆਪਣਾ ਬੱਸ ਤੇ ਅਪ ਡਾਊਨ ਕਰ ਲਿਆ ਕਰੂੰਗੀ ਫਿਰ, ਮੈਂ ਤਾਂ ਸੋਚ ਲਿਆ, ਕਿਉਂਕਿ ਮੈਂ ਤਾਂ ਸੋਚ ਲਿਆ ਵੀ ਮੈਂ ਜਿਮ ਲੱਗਣਾ, ਮੈਂ ਜਿਵੇਂ ਮਰਜ਼ੀ ਅਪ ਡਾਊਨ ਕਰਨਾ ਪਏ ਮੈਂ ਕਰ ਲੈਣਾ। ਮੈਂ ਬਸ ਜਸਟ ਆਪਣੀ ਟਾਈਮਿੰਗ ਸੈੱਟ ਕਰ ਰਹੀ ਹਾਂ।
ਤੁਸੀਂ ਬੱਸ ਤੇ, ਇਹ ਮੈਨੂੰ ਲੈ ਜਾਣਾ।
ਮੈਂ ਟਾਈਮਿੰਗ ਸੈੱਟ ਕਰ ਰਹੀ ਹਾਂ। ਫਤਿਹ ਦੇ ਟੀਚਰ ਨੂੰ ਮੈਂ ਅੱਜ ਮਿਲਣਾ ਸੀਗਾ ਤੇ ਹੁਣ ਪਤਾ ਨਹੀਂ, ਦੇਖਦੇ ਹਾਂ ਕਦੋਂ ਜਾਣਾ ਬਾਜ਼ਾਰ, ਫਿਰ ਨਾਲ ਜਾ ਕੇ ਫਿਰ ਮੈਨੂੰ ਐ ਕਿ ਮਿਲ ਕੇ ਗੱਲ ਕਰਕੇ ਤੇ ਫਿਰ ਫਤਿਹ ਦੀ ਟਿਊਸ਼ਨ ਕੰਟੀਨਿਊ ਕਰਾਂ। ਤੇ ਮੈਂ ਲੱਗਣਾ, ਮੇਰੇ ਨਾਲ ਮੇਰੀ ਫਰੈਂਡ ਹੈ ਤੇ ਅਸੀਂ ਦੋਨੋਂ ਜਣੇ ਜਾਇਆ ਕਰਾਂਗੇ। ਬਾਕੀ ਦੇਖਦੇ ਹਾਂ ਕੀ ਬਣਦਾ। ਪਲੈਨਿੰਗ ਤੇ ਬੜੀ ਤਗੜੀ ਕੀਤੀ, ਘਰਦਿਆਂ ਨੂੰ ਸਰਪ੍ਰਾਈਜ਼ ਦੇਣਾ ਮੈਨੂੰ ਲੱਗਦਾ ਮੈਂ, ਕਿਉਂਕਿ ਮੈਂ ਉਹਨਾਂ ਨੂੰ ਅਜੇ ਚੰਗੀ ਤਰ੍ਹਾਂ ਡਿਟੇਲ 'ਚ ਦੱਸਿਆ ਨਹੀਂ ਹੈਗਾ। ਅਮਨ ਮੰਮਾ ਨੂੰ ਆਵਾਜ਼ ਮਾਰ ਫਤਿਹ, ਅਮਨ ਮੰਮਾ ਨੂੰ ਕਹਿ ਫੋਨ ਆ ਰਿਹਾ ਵਰਕਰ ਦਾ।
ਅਮਨ ਅੰਮਾ, ਫੋਨ ਆ ਰਿਹਾ ਹੈ ਵਰਕਰ ਦਾ।
ਹਾਏ ਹਾਏ, ਫੋਨ ਆ ਰਿਹਾ ਵਰਕਰ ਦਾ।
ਸੁਲੇਮਾਨ।
ਜੇ ਫਤਿਹ ਨੂੰ ਨਾਮ ਵੀ ਪੜ੍ਹਨਾ ਆਉਂਦਾ ਓਏ, ਹੈਂ? ਅੱਛਾ, ਕੱਲ ਸਾਡਾ ਟੀਚਰਸ ਡੇ ਆ, ਤੁਸੀਂ ਕੀ ਸਪੈਸ਼ਲ ਕਰ ਰਹੇ ਹੋ?
ਮੈਂ ਗੱਡੀ ਚਾਕਲੇਟ ਲੈ ਕੇ ਆਊਂਗਾ।
ਅੱਛਾ, ਤੇ ਕੱਲ ਹੈਗਾ ਜੀ ਟੀਚਰਸ ਡੇ ਤੇ ਸਾਰਿਆਂ ਨੂੰ, ਜਿਹੜੇ ਵੀ ਟੀਚਰ ਨੇ, ਮਦਰਸ ਵੀ ਟੀਚਰ ਹੀ ਹੁੰਦੀਆਂ ਨੇ, ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਟੀਚਰਸ ਡੇ। ਤੇ ਮੈਨੂੰ ਪਤਾ ਉਹਨਾਂ ਵਾਸਤੇ ਸਪੈਸ਼ਲ ਤੇ ਕਿਸੇ ਨੇ ਵੀ ਕੁਝ ਨਹੀਂ ਕਰਨਾ ਹੈਗਾ, ਹਨਾ ਪੁਨੀਤ?
ਨਾਮ ਸੁਣ ਲਓ।
ਹੈਂ?
ਸੁਖਨਜੀਤ ਆਂਟੀ, ਉਹ ਵੀ ਟੀਚਰ ਨੇ ਨਾ?
ਹਾਂ, ਉਹ ਵੀ ਆਂਟੀ ਨੇ। ਸੁਖਨ ਦੀਦੀ ਵੀ ਟੀਚਰਸ ਨੇ। ਤੇ ਸੁਖਨ ਦੀਦੀ, ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਤੁਹਾਨੂੰ ਮੇਰੇ ਵੱਲੋਂ happy teachers day.
Happy teachers
ਬਾਕੀ ਸਾਰੇ ਜਿੰਨੇ ਵੀ ਮਦਰਸ ਨੇ, ਉਹ ਵੀ ਇੱਕ ਤਰ੍ਹਾਂ ਦੇ ਨਾਲ ਟੀਚਰ ਹੀ ਨੇ। ਸਾਰਿਆਂ ਨੂੰ ਹੈਪੀ ਟੀਚਰਸ ਡੇ। ਤੇ ਕੱਲ ਪਲੀਜ਼ ਸਾਰਿਆਂ ਬੱਚਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਆਪਣੇ ਮੰਮਾ ਵਾਸਤੇ ਵੀ ਤੇ ਆਪਣੇ ਟੀਚਰਸ ਵਾਸਤੇ ਕੁਛ ਨਾ ਕੁਛ, ਜ਼ਿਆਦਾ ਉਹ ਨਹੀਂ, ਮਤਲਬ ਕੁਛ ਨਾ ਕੁਛ ਸਪੈਸ਼ਲ ਜ਼ਰੂਰ ਕਰਿਓ। ਇੱਕ ਦਿਨ ਟੀਚਰਸ ਦਾ ਹੁੰਦਾ, ਉਹਨਾਂ ਨੂੰ ਵੀ ਸਪੈਸ਼ਲ ਫੀਲ ਕਰਵਾਇਆ ਕਰੋ ਯਾਰ। ਤੇ ਬਾਕੀ ਵੈਸੇ ਤਾਂ ਸਕੂਲ 'ਚ ਹੋਣੀ ਵੀ ਚਾਹੀਦੀ ਹੈ ਇਹ ਚੀਜ਼, ਕੋਈ ਬੱਚੇ ਐਕਸਪੈਂਸਿਵ ਗਿਫਟ ਨਾ ਲੈ ਕੇ ਜਾਣ, ਮਤਲਬ ਛੋਟੇ ਛੋਟੇ ਜਸਟ, ਕਿਉਂਕਿ ਗਿਫਟ ਨਾਲ ਖੁਸ਼ੀ ਨਹੀਂ ਮਿਲਦੀ, ਬੱਚਿਆਂ ਦਾ ਪਿਆਰ, ਬੱਚਿਆਂ ਦੀ ਰਿਸਪੈਕਟ, ਇਹ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਖੁਸ਼ੀ ਮਿਲਦੀ ਹੈ।
ਇੱਧਰ ਆ, ਇੱਧਰ ਆ।
ਹਨਾ ਫਤਿਹ? ਹਨਾ ਫਤਿਹ? ਹਾਂਜੀ, ਕੀ ਹੋ ਗਿਆ?
ਮੰਮਾ, ਇੱਧਰ ਆ। ਮੇਰੇ ਕੋਲ ਨਾ 3 ਐਗ ਸੀ, ਮੈਂ ਇੱਕ ਖਾ ਗਿਆ ਤੇ ਮੇਰੇ ਦੋ ਬਚ ਗਏ, ਇੱਕ ਉਹਨਾਂ ਨੇ ਇੱਕ ਮੈਂ ਤੂੰ ਖਾ ਦੇ।
ਹਾਂਜੀ, ਹਾਂ, ਅੱਛਾ ਜੀ,
ਚਾਰ ਪੂਰੇ ਖਾਦੇ ਮੈਂ ਅੱਧੇ।
ਅਰੇ ਅੱਛਾ, ਤੂੰ ਖਾ ਦੇ, ਮੈਂ ਇੱਕ ਖਾ
ਚਲੋ ਕੋਈ ਗੱਲ ਨਹੀਂ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਫਾਈਟ ਨਹੀਂ ਕਰਨੀ, ਠੀਕ ਹੈ? ਲਓ ਜੀ, ਅਸੀਂ ਚੱਲੇ ਹਾਂ ਬਾਜ਼ਾਰ। ਮੈਂ ਬਸ ਟੀਚਰ ਨੂੰ ਜਸਟ ਮਿਲ ਕੇ ਆਣਾ। ਵੈਸੇ ਫਤਿਹ ਟੀਚਰ ਦੀ ਗੱਲ ਹੋ ਚੁੱਕੀ ਹੈ ਉਹਨਾਂ ਦੇ ਨਾਲ, ਤੇ ਮੈਂ ਅੱਜ ਫਤਿਹ ਦਾ ਫਾਈਨਲ ਕਰਕੇ ਤੇ ਬਸ ਫਤਿਹ ਦੀ ਟਿਊਸ਼ਨ ਕੰਟੀਨਿਊ ਕਰਦੇ ਹਾਂ। ਉਸ ਤੋਂ ਬਾਅਦ ਆਪਣਾ ਦੇਖਦੇ ਹਾਂ ਕੀ ਬਣਦਾ। ਮੇਰਾ ਅਜੇ ਕੁਛ ਵੀ ਨਹੀਂ ਪਤਾ ਹੈਗਾ ਕੀ ਬਣਨਾ। ਫਤਿਹ, ਜਲਦੀ ਆ ਜਾ ਬੇਟੇ। ਓ ਫਤਿਹ ਪੁੱਤ, ਵੀਰਾ ਲੇਟ ਹੋਈ ਜਾਂਦਾ, ਜਲਦੀ ਆ ਜਾਓ। ਚਲੋ ਆ ਚੱਕੋ, ਆਪੀ ਪਾਓ, ਹੁਣ ਤੁਸੀਂ ਸਿਆਣੇ ਹੋ ਗਏ ਨਾ।
ਆਹ
ਹਾਂ, ਜਲਦੀ ਕਰੋ, ਜਲਦੀ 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 ਜਲਦੀ। ਆ ਫਤਿਹ ਦੇ ਕਾਰਨਾਮੇ ਨੇ ਪਿੱਛੇ ਕੰਧ ਤੇ। ਪਟਕਾ ਤੁਹਾਨੂੰ ਮੈਂ ਗੱਡੀ 'ਚ ਬੰਨ ਦਾਂਗੀ, ਠੀਕ ਹੈ ਬੇਟੇ?
ਨਹੀਂ, ਮੈਂ ਅੱਧੀ ਚੜ੍ਹਨਾ ਨਹੀਂ ਯਾਰ, ਮੈਂ
2 ਮਿੰਟ ਲੱਗਣੇ ਨੇ ਬੇਟੇ, ਗੱਡੀ 'ਚ ਬੰਨ ਦੂੰਗੀ, 2 ਮਿੰਟ ਲੱਗਣੇ ਨੇ ਖੰਡ।
ਨਹੀਂ ਨਹੀਂ ਬਣਨਾ।
ਚਲ ਜਲਦੀ ਕਰੋ,
ਜਲਦੀ
ਫੜੋ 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 ਫੜੋ।
ਆ ਨਹੀਂ, ਲੋਰ ਪਾ ਦੋ।
ਨਹੀਂ ਨਹੀਂ, ਲੋਰ ਨਹੀਂ, ਇਹੀ ਫਤਿਹ ਯਾਰ, ਇੱਕ ਤਾਂ ਨਾ ਫਤਿਹ ਬਹੁਤ ਖਰਾਬ ਹੈ। ਕਿੱਥੇ ਪਈ ਹੈ ਲੋਰ? ਸਾਰੇ ਕੋਰੀਅਰ ਦੇ ਕੇ ਆਣੇ ਆ। ਫਤਿਹ, ਇੱਥੇ ਨਹੀਂ ਲੋਰ ਪੁੱਤ, ਵੀਰਾ ਲੇਟ ਹੋ ਰਿਹਾ, ਕਿਉਂ ਦੋਨੋਂ ਲੇਟ ਕਰ ਰਹੇ ਆ? ਚਲ ਜਲਦੀ ਪਾ, ਜਲਦੀ।
ਮੈਨੂੰ ਤਾਂ ਹੋਰ ਪੋਟੀ ਆ ਰਹੀ ਹੈ।
ਹਾਂ, ਕੋਈ ਗੱਲ ਨਹੀਂ, ਤੂੰ ਹੁਣ ਜਲਦੀ ਕਰ। ਹੁਣ ਇਹਨੂੰ ਜਾਣ ਟਾਈਮ ਲੱਗੇ ਨੂੰ ਪੋਟੀ ਆ ਗਈ।
ਮੈਂ ਹੋਰ ਲੈ ਕੇ ਆਇਆ।
ਚੱਲ ਰਹਿਣ ਦੇ ਫਿਰ, ਕੈਂਸਲ, ਮੈਂ ਨਹੀਂ ਜਾਣਾ, ਠੀਕ ਹੈ?
ਆ ਗਈ।
ਪਰਨੀਤ ਕਹਿੰਦਾ ਮੈਂ ਸਕੂਟੀ ਤੇ ਜਾਣਾ, ਫਤਿਹ ਸਿੰਘ ਨਖਰੇ ਕਰ ਰਿਹਾ, ਇਹਨੇ ਮੇਰਾ ਵੀ ਕੈਂਸਲ ਕਰਵਾਉਣਾ। ਤੇ ਮੈਂ ਨਾ ਆਹ ਸਟ੍ਰੇਟਨਰ ਮੰਗਵਾਇਆ, ਵਾਲ ਸੈੱਟ ਕਰਕੇ ਦੇਖਦੀ ਹਾਂ ਇਹਦੇ ਨਾਲ ਸਟ੍ਰੇਟ ਹੁੰਦੇ ਵਧੀਆ ਕਿ ਨਹੀਂ, ਕਿਉਂਕਿ ਮੇਰੇ ਕੋਲ ਫਿਲਿਪਸ ਦਾ ਪਿਆ, ਫਿਲਿਪਸ ਦੇ ਨਾਲ ਵਧੀਆ ਨਹੀਂ ਹੁੰਦੇ ਹੈਗੇ ਇੰਨੇ। ਤੇ ਇਹ ਮੈਂ ਕਿਸੇ ਆਪਣੇ ਨੋਨ ਕੋਲੋਂ ਮੰਗਾਇਆ, ਦੇਖਦੀ ਹਾਂ ਸ਼ਾਮ ਨੂੰ ਆ ਕੇ ਕਰਕੇ ਦੇਖੂੰਗੀ ਕੀ ਬਣਦਾ। ਤੇ ਸਬਜ਼ੀ ਅੱਜ ਵੀ ਨਹੀਂ ਬਣਾਈ। ਮੈਂ ਘਰਦਿਆਂ ਨੂੰ ਕਿਹਾ ਸੀ, ਸਕੂਲ ਤੋਂ ਸਪੈਸ਼ਲ ਫੋਨ ਕੀਤਾ ਕਿ ਸਬਜ਼ੀ ਕੱਟ ਕੇ ਰੱਖ ਦਿਓ, ਮੈਂ ਆ ਕੇ ਤੜਕਾ ਲਾ ਦੂੰਗੀ। ਬਟ ਕਹਿੰਦੇ ਵੀ ਆ ਕੇ ਬਣਾ ਲਾਂਗੇ, ਬਟ ਆ ਕੇ ਬੜਾ ਮੁਸ਼ਕਲ ਜਿਹਾ ਲੱਗਦਾ ਯਾਰ। ਬਾਕੀ ਪਤਾ ਨਹੀਂ, ਦੇਖਦੇ ਹਾਂ। ਬਟ ਹੁਣ ਫਤਿਹ ਲੇਟ ਕਰ ਰਿਹਾ, ਇਹਨੇ ਮੈਨੂੰ ਗੁੱਸਾ ਚੜਾਉਣਾ, ਕਿਉਂਕਿ ਸਾਰੇ ਰੈਡੀ ਹੋ ਗਏ, ਇਕੱਲੇ ਹੀ ਫਿਰੀ ਜਾਂਦਾ ਪੋਟੀ ਕਰਦਾ।
ਇੱਕ ਸਿਸਟਰ ਮੇਰੇ ਕਹਿ ਰਹੇ ਸੀ, ਦੀਦੀ ਤੁਸੀਂ ਆਪਣੀ ਡਾਈਟ ਸ਼ੇਅਰ ਕਰੋ, ਤੇ ਮੈਂ ਤੇ ਅਜੇ ਡਾਈਟ ਵਗੈਰਾ ਕੁਝ ਵੀ ਨਹੀਂ ਪ੍ਰੋਪਰ ਚੱਲ ਰਿਹਾ ਹੈਗਾ। ਤੇ ਜਿਮ ਤੋਂ ਬਾਅਦ ਦੇਖਦੇ ਆਂ ਵੀ ਕੀ ਬਣਦਾ, ਕਿਉਂਕਿ ਜਦੋਂ ਲੱਗ ਗਏ ਫਿਰ ਤਾਂ ਸ਼ੁਰੂ ਸਾਰਾ ਕੁਝ ਆਪਾਂ ਨੂੰ ਸਟਾਰਟ ਕਰਨਾ ਹੀ ਪੈਣਾ ਆ।
ਚਲੋ ਜਾ ਦੋ।
ਫਿਰ ਉਸ ਤੋਂ ਬਾਅਦ ਦੇਖਾਂਗੇ, ਫਿਰ ਮੈਂ ਤੁਹਾਨੂੰ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ। ਚਲੋ ਹਾਂਜੀ ਪੁੱਤ।
ਕਰੋਗੇ? ਮੈਂ ਤੁਹਾਨੂੰ 22 ਰੁਪਏ ਦੇ ਦੇਣਾ, ਮੇਰਾ ਰਿਚਾਰਜ ਕਰਾ ਦਿਓ।
ਅੱਛਾ, ਹੋਰ ਕੁਛ?
ਬਸ ਹੋਰ ਕੁਛ ਨਹੀਂ ਮੇਰੇ।
ਸ਼ਾਬਾਸ਼, ਇੰਨਾ ਕੀ ਉਹ ਕੀਤਾ।
ਮੰਮਾ, ਬੂਟ ਕਿਹੜੇ ਪਾਵਾਂ?
ਚਾਹੇ ਮਾਸੀ ਕਰ ਦੋ, ਕਰ ਦੋ ਮਾਸੀ।
ਨਿਊ ਬੂਟ ਕਿਹੜੇ ਪਾਵਾਂ? ਨਿਊ ਨਿਊ ਬੂਟ
ਕੋਈ ਨਹੀਂ, ਕਰ ਦਿੰਨੀ ਆ।
ਹਾਂ, ਕਰਿਓ ਮਾੜਾ ਜਿਹਾ, ਮੈਂ ਜਾਣਾ ਹੈ।
ਪਾਉਂਗਾ ਅੰਮਾ। ਅੰਮਾ, ਮੈਂ ਤਾਂ ਵਾਲੇ ਬੂਟ ਪਾ ਰਿਹਾ, ਮੈਂ ਤਾਂ ਵਾਲੇ ਬੂਟ।
ਹਾਂ, ਮੈਂ ਕਰ ਦਿੰਨੀ ਆ, ਤੂੰ ਜਾ ਬਸ, ਮੈਂ ਕਰ ਦਿੰਨੀ ਆ। ਨਹੀਂ, ਉਹ ਨਹੀਂ, ਜਲਦੀ ਆਪਣੀ ਬੂਟਿਸ਼ ਲਿਆ, ਜਲਦੀ ਕਰ ਪੁੱਤ, ਮੈਂ ਤੇਰਾ ਪਟਕਾ ਚੱਕਦੀ ਆ। ਦੇਖ ਲਓ, ਇਹਨਾਂ ਦੇ ਇਹੋ ਜਿਹੇ ਕੰਮ ਨੇ। ਇੰਨੀ ਕਿ ਇਹਨਾਂ ਨੂੰ ਕੀ ਕਹੇ ਯਾਰ ਬੰਦਾ, ਸੱਚੀ
ਮਾਸੀ, ਵਲੌਗ ਹੀ ਕਰੋ, ਵਲੌਗ ਵਲੌਗ ਦਾ ਕਰਨਾ ਨਹੀਂ।
ਬਹੁਤ ਮੁਸ਼ਕਿਲ ਹੈ। ਕਰ ਦਿੰਨੀ ਆ, ਉਹ ਫੜਾ ਫੋਨ ਫੜਾ ਲਿਆ। ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਰ ਰਹੀ ਹਾਂ ਮੈਂ, ਠੀਕ ਹੈ।
1 GB ਜਾਂ 7 GB ਦਾ ਮਿਲਦਾ ਹੈ। 33 ਵਾਲਾ ਹੈ, 22 ਵਾਲਾ।
22 ਵਾਲਾ ਹੁੰਦਾ ਉਹ।
ਲੈ।
ਹਾਂ ਹਾਂ, ਕਿਹੜੀ?
ਗਾਇਸ, ਇਹ ਮੇਰੀ ਫੇਵਰੇਟ ਚੀਜ਼ ਹੈ। ਹਾਂ।
ਫਤਿਹ ਜਲਦੀ ਕਰ ਪੁੱਤ, ਜਲਦੀ। ਹੁਣ ਮੰਮਾ ਹੁਣ ਨਹੀਂ ਜਾਣਾ ਨਹੀਂ ਤੇ
ਕੋਈ ਉਹ ਥੋੜੀ ਜਿਹੀ ਵੀਡੀਓ ਬਣਾ ਰਹੇ ਨੇ, ਕੋਈ ਨਹੀਂ, ਆਰਾਮ ਨਾਲ ਹੋ ਜਾਊ ਤਿਆਰ।
ਤੇ ਤੂੰ ਨਹੀਂ ਜਾਣਾ?
ਮੈਂ ਜਾਣ ਲੱਗਾ।
ਜਦੋਂ ਸਾਨੂੰ ਤੇ ਉਹਨਾਂ ਨੇ ਕਾਹਲੀ ਪਾ ਰੱਖੀ ਤੇ ਆਪ ਹੁਣ ਉਹ ਵੀਡੀਓ ਬਣਾਉਣ ਲੱਗ ਰਹੇ ਨੇ। ਨਹੀਂ ਤੇ ਮੈਂ ਤੂੰ ਜਿੰਮ ਦੀ ਗੱਲ ਕੀਤੀ ਨਹੀਂ ਤੇ ਮੰਮਾ ਹੋਰਾਂ ਨਾਲ?
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਮੈਂ ਮਾਸੀ ਜਿਮ ਲੱਗਣਾ।
ਹੂੰ ਹੂੰ
ਕਹਿੰਦੀ ਠੀਕ।
ਪਰਨੀਤ, ਆਹ ਨੰਬਰ ਕਿਹੜਾ ਤੇਰਾ ਇਹ 'ਚ? 98 808 ਵਾਲਾ ਪਿੱਛੇ
ਹਾਂ, ਮੈਂ ਵਲੌਗ 'ਚ ਨੰਬਰ ਹੀ ਬੋਲਣ ਲੱਗਾ ਸਾਰਾ।
ਪਿੱਛੇ 808 ਹੈ ਨਾ?
ਹਾਂ ਹਾਂ, 80।
ਲਓ ਜੀ, ਪਨੀਤ ਦਾ ਆਪਾਂ ਕਰੀਏ ਰਿਚਾਰਜ। ਬੋਲੀ ਜਾਣਾ ਉਨੀ ਦੇਰ ਤੱਕ, ਤੂੰ ਵੀ ਮੇਰੀ ਹੈਲਪ ਕਰਨਾ।
ਆਹ ਮੈਂ ਬੂਟ ਪਾ ਰਿਹਾ।
ਹੋ ਗਏ ਮੰਮਾ ਹੁਣੀ ਆ ਗਏ ਬਾਹਰ?
ਮੰਮਾ, ਨਹੀਂ ਗਏ।
ਅਰੇ ਹੁਣ ਤਾਂ ਲੱਗਿਆ।
ਮੰਮਾ, ਪਟਕਾ ਤਾਂ ਬੰਨ ਦੋ।
ਲਿਆ ਪਟਕਾ ਬੰਨਾਂ ਮੈਂ ਤੈਨੂੰ। ਲੈ ਪਰਨੀਤ।
ਹੋ ਗਏ।
ਗਇਆ ਪਟਕਾ ਬੰਨਿਆ।
ਲੈ ਫਤਿਹ। ਪਰਨੀਤ, ਮੈਂ ਮਾਮੂ ਨੂੰ ਤਾਂ ਪੁੱਛ ਲਿਆ ਸੀ ਰਾਤੀ ਵੀ ਮੈਂ ਰਾਜੇ ਜਿਮ ਲੱਗ ਜਾ, ਕਹਿੰਦਾ ਲੱਗ ਜਾ ਕਹਿੰਦਾ।
ਕੀ? ਇਸ ਰਾਜੇ ਮਾਮੇ ਨੂੰ ਪੁੱਛਣ ਵਾਲੀ ਗਲਤੀ ਨਹੀਂ ਸੀ।
ਸਾਰੀ ਸੈਟਿੰਗ ਹੋ ਗਈ ਹੈ, ਮਤਲਬ ਜਿਮ ਵਾਲਿਆਂ ਨਾਲ ਕੁਝ ਜਾਣ ਪਛਾਣ ਵੀ ਨਿਕਲ ਆਈ ਸਾਡੀ, ਤੇ ਹੋ ਸਕਦਾ ਹੁਣ ਸਾਨੂੰ ਡਿਸਕਾਊਂਟ ਵੀ ਮਿਲ ਜਾਵੇ। ਬਟ ਇੱਕ ਵਾਰੀ ਮੈਂ ਜਿਮ ਲੱਗ ਜਾ, ਫਿਰ ਮੈਂ ਤੁਹਾਨੂੰ ਸਾਰਾ ਕੁਝ ਮਤਲਬ ਪ੍ਰੋਪਰ ਡਾਈਟ, ਜਿਹੜੇ ਦੀਦੀ ਕਹਿ ਰਹੇ ਸੀ ਕਿ ਡਾਈਟ ਵੀ ਦੱਸਾਂਗੀ।
ਮੰਮਾ, ਮੰਮਾ, ਬਾਜ ਗੱਡੀ 'ਚ ਕਰ ਦਿਓ।
ਕੋਈ ਗੱਲ ਨਹੀਂ, ਉਹ ਮੈਂ ਗੱਡੀ 'ਚ ਕਰ ਦਾਂਗੀ। ਤੇ ਪ੍ਰੋਪਰ ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਫਿਲਹਾਲ ਹੁਣ ਮੇਰਾ weight ਕਿੰਨਾ ਤੇ ਲੱਗਣ ਤੋਂ ਬਾਅਦ ਕਿੰਨਾ ਘਟਦਾ ਏ। ਸੁਪਨੇ ਤੇ ਅਸੀਂ ਬਹੁਤ ਸਜਾ ਲਏ ਨੇ, ਮੈਂ ਤਾਂ ਨਹੀਂ।
ਮਾਸੀ, ਆ ਦੇਖ ਲਓ, 3:55 ਹੋ ਗਏ।
ਤੇ ਚਲੋ ਜੀ, ਪਰਨੀਤ ਨੇ ਜਾਣਾ ਹੁਣ ਟਿਊਸ਼ਨ, ਤੇ ਮੈਂ ਵੀ ਅੱਜ ਦਾ ਵਲੌਗ ਬਸ ਐਂਡ ਹੀ ਸਮਝੋ ਇੱਥੇ, ਕਿਉਂਕਿ ਟਾਈਮ ਹੈ ਨਹੀਂ।
ਫੜੋ ਫੜੋ।
ਅਮਨ ਹੋਰੀ ਬਣਾ ਰਹੇ ਨੇ ਵੀਡੀਓ। ਮੈਂ ਜਾਣਾ ਤੇ ਹੈਗਾ, ਪਰ ਮੈਨੂੰ ਸਬਜ਼ੀ ਦੀ ਵੀ ਟੈਨਸ਼ਨ ਪਈ ਵੀ ਕੱਲ ਵੀ ਮੈਂ ਬਾਜ਼ਾਰੋਂ ਆਈ ਹਾਂ ਤੇ ਆ ਕੇ ਸਬਜ਼ੀ ਸੁਬਜ਼ੀ ਕੱਟੀ, ਬਣਾਈ ਤਾਂ ਅਮਨ ਨੇ ਸੀਗੀ। ਬਟ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਕੀ ਸੈਟਿੰਗ ਹੁੰਦੀ ਹੈ। ਪਹਿਲਾਂ ਫਤਿਹ ਦੀ ਸੈਟਿੰਗ ਹੋਵੇ, ਇਹਦੀ ਮੈਨੂੰ ਜ਼ਿਆਦਾ ਟੈਨਸ਼ਨ ਹੈ। ਤੇ ਅੱਜ ਵਾਲੇ ਵਲੌਗ 'ਚ ਖਾਸ ਮੈਂ ਤੁਹਾਨੂੰ ਕੁਝ ਦਿਖਾਇਆ ਨਹੀਂ ਹੈਗਾ, ਕੋਈ ਰੂਟੀਨ, ਜਸਟ ਤੁਹਾਡੇ ਨਾਲ ਕੁਝ ਗੱਲਾਂ ਹੀ ਸ਼ੇਅਰ ਕੀਤੀਆਂ ਨੇ, ਕਿਉਂਕਿ ਟਾਈਮ ਨਹੀਂ ਸੀ ਹੈਗਾ ਯਾਰ। ਸਕੂਲ ਤੋਂ ਆ ਕੇ ਨਾ ਬਸ ਚਾਹ ਵਗੈਰਾ ਅਮਨ ਨੇ ਬਣਾਤੀ ਸੀਗੀ। ਹੁਣ ਬਸ ਬੱਚਿਆਂ ਨੂੰ ਲੈ ਕੇ ਜਾਣਾ ਤੇ ਆਪਣੇ ਕੰਮ ਦੇਖਦੀ ਹਾਂ। ਬਾਕੀ ਟਾਈਮਿੰਗ ਦੀ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਪਈ ਵੀ ਟਾਈਮ ਮੈਂ ਕਿਵੇਂ ਸੈੱਟ ਕਰਾਂ, ਉਹਦੀ ਵੀ ਫਿਕਰ ਹੋਈ ਜਾ ਰਹੀ ਹੈ।
ਫਿਕਰਾਂ ਨੇ ਹੀ ਮਾਰ ਲਿਆ ਸੱਚੀ। ਵੈਸੇ ਬੰਦਾ ਕਬੀਲਦਾਰੀਆਂ ਨੇ ਹੀ ਮਾਰ ਲਿਆ, ਮਤਲਬ ਸਾਰਾ ਕੁਝ ਕੀ ਕਹਾਂ, ਚਲੋ ਛੱਡੋ ਪਰਾਂ। ਤੇ ਚਲੋ ਅੱਜ ਦਾ ਵਲੌਗ ਮੈਂ ਇੱਥੇ ਹੀ ਐਂਡ ਕਰਦੀ ਹਾਂ। ਆਪਾਂ ਮਿਲਾਂਗੇ ਹੁਣ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ ਤੇ ਹੋਪ ਸੋ ਕਿ ਮੇਰਾ ਕੰਮ ਬਣ ਜਾਵੇ ਪਲੀਜ਼ ਸਾਰੇ ਜਣੇ। ਮੈਨੂੰ ਹਮੇਸ਼ਾ ਤੁਹਾਡੀਆਂ ਅਰਦਾਸਾਂ ਦੀ ਲੋੜ ਹੁੰਦੀ ਹੈ ਵੀ ਜਿਮ ਦੀ ਸੈਟਿੰਗ ਕਿਸੇ ਤਰੀਕੇ ਹੋ ਜਾਵੇ। ਮੈਂ ਤਾਂ ਇਹ ਵੀ ਸੋਚ ਲਿਆ ਕਿ ਅਗਰ ਜਿੱਦਾਂ ਮਤਲਬ ਹੁਣ ਕਿਉਂਕਿ ਅਮਨ ਹੋਰਾਂ ਨੂੰ ਕੰਮ ਹੁੰਦਾ ਨਾ ਬਾਜ਼ਾਰ 'ਚ ਤੇ ਲੇਟ ਹੋ ਜਾਂਦੇ ਨੇ, ਵੀ ਮੈਂ ਜਿਮ ਤੋਂ ਵਾਪਸ ਆਉਂਦੇ ਟਾਈਮ ਅਗਰ ਹੋ ਸਕੇ ਤਾਂ ਬਾਏ ਬੱਸ ਆ ਜਾਇਆ ਕਰੂੰਗੀ, ਅਗਰ ਜਿੱਦਣ ਲੇਟ ਆਉਂਦੇ ਹੋਏ, ਕਿਉਂਕਿ ਟਾਈਮ ਨਾਲ ਘਰੇ ਪਹੁੰਚਣਾ ਵੀ ਜ਼ਰੂਰੀ ਹੈ, ਕਿਉਂਕਿ ਘਰੇ ਆ ਕੇ ਵੀ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਕਰਨੇ ਨੇ। ਸੋ ਬਾਕੀ ਦੇਖਦੇ ਹਾਂ ਕਿੱਦਾਂ ਸੈਟਿੰਗ ਹੁੰਦੀ ਹੈ, ਕੀ ਬਣਦਾ ਏ। ਮੇਰੇ ਕਰਕੇ ਮੇਰੀ ਫਰੈਂਡ ਨੇ ਵਿਚਾਰੀ ਨੇ ਆਪਣੀ ਟਿਊਸ਼ਨ ਟਾਈਮਿੰਗ ਵੀ ਚੇਂਜ ਕਰਨੀ ਹੈ, ਮੈਂ ਉਹਨੂੰ ਵੀ ਅਪਡੇਟ ਕਰਨਾ, ਸਾਰਾ ਕੁਝ ਦੱਸਣਾ। ਤੇ ਆਹ ਦੇਖੋ ਫਤਿਹ, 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 ਡਿੰਪਲ ਦੇ ਮੰਮਾ ਕਹਿ ਰਹੇ ਸੀ ਕਿ ਫਤਿਹ ਰੱਸੀ ਬਹੁਤ ਟੱਪਦਾ ਹੈ।
ਦੇਖੋ ਮੈਂ ਆ ਦੇਖੋ ਕਿੰਨੀ ਟੱਪਦਾ।
ਹਾਂਜੀ, ਆਹ ਦੇਖੋ ਫਤਿਹ ਨੇ ਤੇ ਘਰੇ ਹੀ ਵੇਟ ਲੂਜ਼ ਕਰ ਲੈਣਾ।
ਦੇਖੋ ਮੈਂ ਮੰਮਾ, ਤੁਸੀਂ ਕਾਊਂਟਿੰਗ ਕਰੋ, ਦੇਖੋ ਮੈਂ ਕਿੰਨੇ ਤੱਕ ਕਰਨਾ।
ਹਾਂ, 1 1 2 3 4 5 6।
ਨਹੀਂ, ਚਲੋ ਫਿਰ
ਬਾਏ ਬਾਏ ਪੁੱਤ, ਧਿਆਨ ਨਾਲ ਜਾਇਓ, ਠੀਕ ਹੈ?
ਨੋ, ਦੇਖੋ, ਚਲੋ ਫਿਰ ਤੋਂ ਨਾ ਮੰਮਾ ਨਹੀਂ, ਲੰਬਾ ਕਰਨਾ ਚਾਹੀਦਾ ਹੈ।
ਤੇ ਚਲੋ ਜੀ, ਅੱਜ ਦਾ ਵਲੌਗ ਮੈਂ ਇੰਨਾ ਲੰਬਾ ਫਤਿਹ ਨਹੀਂ ਕਰ ਸਕਦੀ ਬੱਚੇ, ਮੈਂ ਐਡਿਟ ਕਰਕੇ ਅਪਲੋਡ ਵੀ ਕਰਨਾ ਹੈ।
ਚਲੋ ਜੀ, ਹੁਣ ਜੇ ਮੈਂ ਆਊਟ ਹੋ ਗਿਆ ਫਿਰ ਤੁਸੀਂ ਆਪਣਾ ਬਣਾ ਲਿਆ।
ਬੇਟੇ, ਮੈਂ ਅਪਲੋਡ ਵੀ ਕਰਨਾ ਹੈ। ਠੀਕ ਹੈ। ਤੇ ਚਲੋ ਜੀ, ਮੈਂ ਨਾ ਅੱਜ ਦਾ ਵਲੌਗ ਕਰਦੀ ਹਾਂ ਇੱਥੇ ਐਂਡ। ਉਨੀ ਦੇਰ ਤੱਕ ਤੁਸੀਂ ਦੇਖੋ ਫਤਿਹ ਰੱਸੀ ਕਿੱਦਾਂ ਟੱਪ ਰਿਹਾ।
ਚਲੋ ਤੁਸੀਂ ਕਾਊਂਟਿੰਗ ਕਰੋ।
ਜਲਦੀ ਕਰੋ, ਚਲੋ 1 2 3 4 5 6 7 8। ਹੋ, ਵੈਰੀ ਗੁੱਡ।
8।
ਤੇ ਸਵੇਰੇ ਕਹਿੰਦੇ ਲੱਤਾਂ ਦੁਖਦੀਆਂ ਨੇ।
ਆ ਦੇਖੋ ਦੇਖੋ ਦੇਖੋ, ਟਾਟਾ ਬਾਏ ਬਾਏ।
ਚਲ ਟਾਟਾ ਬਾਏ ਬਾਏ ਕਰ ਦੋ ਫਤਿਹ, ਪਲੀਜ਼, ਟਾਟਾ bye bye.